ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਚੜ੍ਹ ਗਿਆ ਜੀ ਅੱਜ ਭਾਗਾਂ ਵਾਲਾ ਦਿਨ। ਗੰਨੇ ਕੀ ਲੇਬਰ ਲੱਗ ਗਈ ਆਪਣੇ ਖੇਤ। ਗੁੱਡੂ ਨੇ, ਮਾਮੇ ਹੋਣੇ ਪੁਰਾਣੇ ਬੰਦੇ ਆ ਆਪਣੇ। ਹਰ ਇੱਕ ਕੰਮ ਮਾ ਇਹਨਾਂ ਦਾ ਸਹਿਯੋਗ ਹੈ ਬਾਈ। ਗੰਨਾ ਵਢਾਈ ਵੀ ਇਹਨਾਂ ਨੇ ਹੀ ਕਰਾਂ ਆਪਣੀ, ਬਿਜਾਈ ਵੀ ਇਹਨੇ ਹੀ ਕਰਾਂ, ਗੁਡਾਈ ਵੀ ਇਹਨੇ ਹੀ ਕਰਾਂ। ਹਰ ਇੱਕ ਕੰਮ ਗੁੱਡੂ ਕੀ ਅਰ ਮਾਮੇ ਕੀ ਜ਼ਿੰਮੇਵਾਰੀ ਹੈ ਕਰਕੇ ਦੇਣਾ। ਤੂੜੀ ਵਾਲੀ ਮਸ਼ੀਨ ਪਰ ਵੀ ਇਹਨਾਂ ਨੇ ਤੂੜੀ ਅੰਦਰ ਪਾਣੀ, ਹਰ ਇੱਕ ਕੰਮ ਇਹਨਾਂ ਨੇ ਕਰਨਾ ਆਪਣਾ ਬਾਈ। 18 ਗੰਨੇ ਮਾ ਬਾਈ ਵਾਢਾ ਲਾਇਆ ਆਪਾਂ ਨੇ, ਠੀਕ ਹੈ ਜੀ। ਕੱਲ੍ਹ ਮੈਂ ਗੈਰ ਹਾਜ਼ਰ ਤਾ, ਵੀਡੀਓ ਥੰਨੇ ਰਾਤ ਵਾਲੀ ਦੇਖ ਲਈ। ਆਪਾਂ ਗਏ ਵੇ ਤੇ ਕੱਲ੍ਹ ਚੰਡੀਗੜ੍ਹ ਕਿਸੇ ਕੰਮ ਵਾਸਤੇ। ਪਹਿਲਾਂ ਭੋਗ ਤਾ, ਉਸ ਤੋਂ ਬਾਅਦ ਆਪਾਂ ਚਲੇ ਗਏ ਤੇ ਚੰਡੀਗੜ੍ਹ। ਆਪਣੇ ਪਰਮ ਨੇ ਮੱਥਾ ਟੇਕਿਆ, ਛੋਟੇ ਕਿਸਾਨ ਨੇ, ਉਸਨੇ ਆਪਣਾ ਸਾਰੇ ਸਾਉਣ ਸੰਮਣ ਪੂਰੇ ਕਰੇ ਹੈ, ਸ਼ਗਨ ਵੀ ਦਿਆ, ਮੱਥਾ ਵੀ ਟੇਕਿਆ ਲੱਡੂ ਮੰਗਾ ਕੇ। ਬਹੁਤ ਬਹੁਤ ਧੰਨਵਾਦ ਹੈ ਬਾਈ ਮਹਾਰਾਜ ਕਾ, ਇਹੋ ਜਿਹੇ ਬੱਚੇ ਬਖਸ਼ੇ ਹੈ। ਨਹੀਂ ਬੱਚਿਆਂ ਨੂੰ ਗੇਮਾਂ ਮਾ ਤੇ ਟਾਈਮ ਨਹੀਂ ਹੈਗਾ ਬਿਲਕੁਲ ਵੀ, ਗੇਮ ਖੇਲ ਰਹੇ ਆ ਬੱਚੇ, ਟੀਵੀ ਦੇਖ ਰਹੇ ਆ। ਆਪਣੇ ਬੱਚੇ ਹਰ ਟਾਈਮ ਖੇਤ ਕੇ ਵਿੱਚ ਤੈਨਾਤ ਹੈ। ਹੁਣ ਵੀ ਹਾਲੈਂਡ ਕੀ ਸੀਟ ਕੇ ਉੱਪਰ ਬੈਠਿਆ ਘਰਾਂ ਵੀ ਟਰਾਲਾ ਪਾ ਕੇ ਲਿਆਣਾ ਜਤਿੰਦਰ ਚਾਚੂ ਬਾ ਦੇ। ਮਤਲਬ ਕੱਲ੍ਹ ਤੋਂ ਵੀਰ ਇਹਨਾਂ ਨੇ ਟੱਕ ਲਾਇਆ ਦਾ, ਮਤਲਬ ਥੋੜਾ ਕੰਮ ਸਟਾਰਟ ਕਰਿਆ ਦਾ। ਅੱਜ ਛਲਾਈ ਹੋ ਗਈ ਸਟਾਰਟ, ਦਿਨ ਬਹੁਤ ਵਧੀਆ ਚੜ੍ਹਿਆ, ਨਿੱਘਾ ਦਿਨ ਹੈ। ਤਰੀਕ ਹੋ ਗਈ ਅੱਜ 6, 7, 8 ਤਰੀਕ ਨੂੰ ਲੋਡ ਕਰੇਂਗੇ। 8 ਨੂੰ ਬਾਈ ਲੋਡ ਕਰ ਦੇਂਗੇ 1000 ਪੁਲੀ, ਤਕਰੀਬਨ 275 ਕੁਇੰਟਲ ਮਾਲ ਲੋਡ ਹੋ ਜਾਏਗਾ। 275, 300। ਹਾਲੈਂਡ 4x4 ਜਾਏਗਾ ਬਾਈ ਆਪਣਾ ਮਿੱਲ ਨੂੰ। ਬਾਈ 2-3 ਦਿਨਾਂ ਮਾ ਆਪਾਂ ਨੇ ਅਪਡੇਟ ਵੀ ਦੇਣੀ ਹੈ, ਆਪਣਾ ਖੁਸ਼ੀ ਵਾਲਾ ਦਿਨ ਆਣੇ ਵਾਲਾ ਤਿਆਰ ਹੈ। ਹੁਣ ਵੀ ਮੈਂ ਤਿਆਰ ਹੋ ਗਿਆ, ਰੈਡੀ ਹੋ ਗਿਆ, ਜਾਣ ਲੱਗਿਆ। ਬਸ ਥਮੇ ਧਮਾਕਾ ਦੇਖਿਓ ਕਿੱਡਾ ਹੋਏਗਾ। ਹੋਰ ਗੁੱਡੂ, ਆ ਜਾ। क्या पार्टी लेगा फिर जिस दिन धमाका होएगा?
पार्टी करनी नहीं, कल की पार्टी में बकाया है मेरी।
कल की बकाया है?
हाँ।
कल लड्डू दिया था परम ने 2.25 किलो।
2.25 किलो लड्डू दिया था, 102 रुपया भी दिया था।
अच्छा जी।
आप अगर होते तो 500, एक से नीचे लेते नहीं।
कोई बात नहीं, मेरे से ले लो।
हाँ।
क्या खाना बंदे ने बताओ, मंगा दें।
बंदे ने भाई कुछ नहीं खाना है सवेरे सवेरे।
ਠੀਕ ਹੈ ਬਾਈ, ਨੇ ਲੱਗ ਰਹੇ ਆ ਬੰਦੇ ਆਪਣੇ। ਦੇਖਿਓ ਬਾਈ ਵੀਡੀਓ ਦੱਬ ਕੇ ਸਪੋਰਟ ਕਰੋ ਆਪਾਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ, ਬਣੇ ਰਹੋ ਵੀਡੀਓ ਗੈਲ। ਬੈਠ ਗਏ ਬਾਈ ਆਪਾਂ 4511 ਪਰ, ਆਪਣੇ ਘਰਾਂ ਆਇਆ ਪਤਾ ਕੱਲ੍ਹ ਕਾ 4511 ਲੇਬਰ ਲੈ ਕੇ ਆਈ ਤੀ। ਆਪਣੇ ਵਾਲਾ 852 ਇੱਧਰ ਖੜਿਆ, ਕੱਲ੍ਹ ਰੇਹ ਪਾਣ ਗਿਆ ਪਤਾ। ਇਹ ਲੋੜ ਹੈ ਬਾਈ ਰਾਮਵੀਰ ਨੂੰ, ਟਰਾਲੀ ਟਰੈਕਟਰ ਕੀ ਰੇਹ ਪਾਣਾ ਉਹਨੇ। ਕਾ ਫੋਨ ਆਇਆ, ਕਹਾ ਵੀ ਅਮਨ ਟਰੈਕਟਰ ਪਹੁੰਚਾ। ਚਲਾਂ ਬਾਈ ਆਪਾਂ ਛੱਡ ਕੇ ਆਵਾਂ ਇਹਨੂੰ। ਸੁਣੋ ਆਵਾਜ਼ 4511 ਕੀ।
ਪਹੁੰਚ ਗਏ ਬਾਈ, ਬਾਈ ਕੇ ਘਰਾਂ। ਖੜਾ ਦਿਆ ਟਰੈਕਟਰ 4511 ਸਾਈਡ ਮਾ ਲਾ ਕੇ। ਚਲਾਈ ਓ ਬਹੁਤ ਕੱਬੀ ਹੈ ਟਰੈਕਟਰ ਕੀ ਬਾਈ, ਬਹੁਤ ਸੋਹਣੀ ਚਲਾਈ ਹੈ। ਹੱਥਾਂ ਮਾ ਤੇ ਨਿਕਲ ਨਿਕਲ ਕੇ ਜਾ। ਇੱਧਰ ਖੜਿਆ ਆਪਣਾ ਸਵਰਾਜ 855 ਝੋਟਾ ਢਕਿਆ ਵਾ। ਟਰਾਲੀ ਲੋਡ ਹੋਈ ਵੀ, ਦੇਖੋ ਕਿੰਨੀ ਸੋਹਣੀ ਟਰਾਲੀ ਲੋਡ ਹੋਈ ਵੀ ਹੈ। ਚੌੜੀ ਦੇਖੋ ਕਿੰਨੀ ਲੱਦੀ ਵੀ ਹੈ ਟਰਾਲੀ। ਪਰਚੀ ਅੱਜ ਹੈ ਨਹੀਂ ਆਪਣੇ ਪਾ, ਨਹੀਂ ਉਹ ਟਰਾਲੀ ਜਾਂਦੀ ਮਿੱਲ ਨੂੰ। ਪਰਾਂ ਆਪਣਾ ਲੱਦ ਰਿਹਾ ਹਾਲੈਂਡ 3630 ਕੀ ਵੀ ਲੋਡਿੰਗ ਹੋ ਰਹੀ ਹੈ। ਜੋ ਟਰਾਲੀ ਕੱਲ੍ਹ ਕੀ ਲੋਡ ਹੋਈ ਵੀ ਹੈ। 4511 ਪਰਾਂ ਖੜਾ ਦਿਆ ਆਪਾਂ ਨੇ, ਇੱਕ ਟਰਾਲੀ ਉਹ ਖੜੀ ਹੈ ਆਪਣੀ। ਬਾਈ ਹੁੱਕ ਕੱਢ ਕੇ ਰੱਖ ਦੀ, ਟਰਾਲੀ ਵੀ ਕੱਢ ਦੀ ਆਪਾਂ ਨੇ। ਯੋ ਪਾਇਆ ਜੁਗਾੜ, ਗੰਨੇ ਵਾਲੀ ਪੱਤੀ ਖੰਡਾਵੇਗਾ ਬਾਈ ਰਾਮਵੀਰ। ਗੰਨੇ ਵਾਲੀ ਪੱਤੀ ਖੰਡਾ ਕੇ ਫਿਰ ਉਸ ਖੇਤ ਮਾ ਬੀਜेंगे ਜੌਂ, ਲੇਟ ਹੋ ਗਈ ਕਣਕ ਤੋਂ। ਬਾਕੀ ਅੱਜ ਚੱਲ ਰਿਹਾ ਮਨ ਵੀ ਕਣਕ ਬੀਜਾਂ ਕਿ ਜੌਂ ਬੀਜਾਂ। ਦੇਖੋ ਬਾਈ, ਉਹ ਜੁਗਾੜ ਬਣਾਇਆ ਵਾ ਦੇਸੀ, ਆਪਣੇ ਪਾ ਦੂਆ, ਵੀਰ ਪਾ ਵੇਸਟਿੰਗ ਪਈ ਤੀ, ਵੀਰ ਨੇ ਇਸਤਰੀ ਬਣਾ ਲਿਆ ਤਾ। ਆ ਗਏ ਬਾਈ ਘਰਾਂ, ਬਹੁਤ ਸੋਹਣੀ ਧੁੱਪ ਚੜ੍ਹੀ ਵੀ ਹੈ। ਡੰਗਰ ਕੱਢ ਤੇ ਬਾਹਰ ਨਿੰਦਰ ਨੇ ਅੱਜ, ਮੈਸਾਂ ਵੀ ਨਜ਼ਾਰੇ ਲੇਗੀਆਂ। ਬਾਈ ਆਇਆ ਵਾ ਜੌਂਡੀਅਰ ਏਜੰਸੀ ਤੇ ਆਪਣੇ ਪਾ ਮਿਲਣ ਆਪਾਂ ਨੂੰ। ਵੈਸੇ ਆਇਆ, ਆਪਾਂ ਨੇ ਟਰੈਕਟਰ ਨਹੀਂ ਲਿਆ ਹੈ ਬਾਈ। ਨਿੰਦਰ ਚੱਲਿਆ ਬਾਈ ਰੇਹ ਪਾਣ। ਕੱਲ੍ਹ ਰੇਹ ਰਹਿ ਗਿਆ ਤਾ ਧੀਰੇ ਵਾਲੇ ਖੇਤ ਮਾ, 16 ਥੈਲੇ ਪੈ ਗਏ ਤੇ, 5 ਕਿੱਲੇ ਰਹਿ ਗਏ ਤੇ। ਚੱਲਿਆ ਬਾਈ ਰੇਹ ਪਾਣ, ਰੇਹ ਪਾ ਕੇ ਆ ਰਿਹਾ। ਆਪਾਂ ਚੱਲਦੇ ਆਂ ਬਾਈ ਪਟਿਆਲੇ ਨੂੰ। ਪਹਿਲਾਂ ਆਪਾਂ ਨੂੰ ਪਟਿਆਲੇ ਜਾਣਾ, ਫਿਰ ਜਾਣਾ ਆਪਾਂ ਨੇ ਚੀਕੇ ਜਾਂ ਧੂਰੀ, ਉਹ ਦੋਵਾਂ ਮਾ ਤੇ ਇੱਕ ਹੋਏਗਾ। ਬੜੇ ਰਿਮਾਂ ਵਾਲਾ 855 ਆਪਣਾ ਚੱਲ ਪਿਆ। 40 ਇੰਚ ਬੰਪਰ ਲੱਗਿਆ ਹੋਇਆ ਇਹਨੂੰ, 10 ਇੰਚੀ ਪਏ ਵੇ ਆ ਰਿਮ ਓਰੀਜਨਲ।
ਆ ਗਏ ਬਾਈ ਰੇਹ ਲੱਦਣ, ਜਿਹੜਾ ਕੱਲ੍ਹ ਰਹਿ ਗਿਆ ਤਾ ਰੇਹ ਪਾਣੇ ਨੂੰ, ਉਹ ਪਾਵੇਂਗੇ। ਮੈਨੂੰ ਐਂ ਤਾਂ ਸਵੇਰੇ ਵੀ ਟਰਾਲੀ ਲਾ ਦੀ ਉੱਥੇ, ਟਰਾਲੀ ਖੜੀ ਤੀ ਅੰਦਰ ਸ਼ੈੱਡ ਮਾ, ਪਤਾ ਨਹੀਂ ਲੱਗਿਆ ਹੈਗਾ। ਮੈਂ ਟਰਾਲੀ ਆਵਾਂ ਬਾਈ ਲਾ ਕੇ। ਨਿੰਦਰ ਲੱਦੇ ਆ ਗਏ ਰੇਹ ਪੰਜ ਥੈਲੇ, 16 ਥੈਲੇ ਕੱਲ੍ਹ ਪੈ ਗਏ ਤੇਰੇ ਵਾਲੇ ਖੇਤ ਮਾ, ਪੰਜ ਅੱਜ ਪੈ ਜਾਏਂਗੇ। ਉਸ ਮਾ ਬਾਈ ਆਪਾਂ ਨੇ ਟਰੈਕਟਰ ਬਗੈਰ ਇੱਕ ਸੁੱਕੇ ਮਾ ਰੇਹ ਪਾਇਆ ਬਾ, ਦੁਬਾਰਾ ਨਹੀਂ ਪਾਇਆ ਬਾਈ, ਫਿਰ ਬਾੜਿਆ ਹੀ ਨਹੀਂ ਟਰੈਕਟਰ। ਇਹ ਟਰਾਲੀ ਕਾ ਪੈਪ ਮੁੱਸ ਗਿਆ ਬਾਈ ਆਪਣੀ ਕਾ, ਦੇਖੋ ਚੁੰਡੀ ਲੱਗੀ, ਬਲ ਖਾ ਗਿਆ ਅੰਦਰ ਨੂੰ ਖਾਸਾ। ਕਰਾਵੇਂਗੇ ਸੀਜ਼ਨ ਦੇ ਬਾਅਦ ਸੈੱਟ। ਜੋ ਦੇਖੋ ਐਨ ਸਿੱਧਾ। ਮੋੜਾਂ ਬਾਈ ਟਰਾਲੀ, ਨਿੰਦਰ ਨੇ ਵਿਚਾਰੇ ਨੇ ਬੜੀ ਔਖੀ ਕੱਢੀ ਐ। ਮੈਂ ਆਇਆ ਤਾਂ ਚਾਚੀ ਨੂੰ ਛੱਡਣ। ਦੋਏ ਪਿੰਨਾਂ ਨਿਕਲੀ ਪਈਆਂ, ਪਰਲੀ ਵੀ ਨਿਕਲੀ ਵੀ ਤੀ, ਇੱਧਰਲੀ ਵੀ ਨਿਕਲੀ ਵੀ ਤੀ। ਚੱਲ ਬਈ ਝੋਟਿਆ, ਆਵਾਂ ਲਾ ਕੇ ਤੈਨੂੰ। ਲਾ ਦੀ ਬਾਈ ਟਰਾਲੀ ਠੀਹੇ ਪਰ, ਬੰਦੇ ਕਰੇਂਗੇ ਆਪਣੇ ਲੋਡ ਇਹਨੂੰ। ਕਿੰਨੇ ਗੇੜ ਲਾਵੇਂਗੇ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ का जवाब नहीं दिया तैं।
ਸਤਿ ਸ੍ਰੀ ਅਕਾਲ।
हो, ठीक है?
ठीक है।
परिवार ठीक है?
बहुत ठीक है।
शादी कब है?
शादी कब है? होली से 10 रोज पहले है।
होली से 10 रोज बाद है।
पहले है।
पहले नहीं, बाद है।
चलो।
ਲਾ ਦੀ ਬਾਈ ਟਰਾਲੀ ਬੰਦਿਆਂ ਵਾ ਨੇ, ਲਾਵੇਂ ਗੇੜ, ਫਿਰ ਕੱਢेंगे ਬਾਹਰ ਉੱਥੇ, ਫਿਰ ਉੱਥੇ ਲੋਡ करेंगे। कितने टाइम तक हो जाएगी?
लग जाएगा 2-3 घंटे तो लगे।
3 घंटा। कितना गेड़ लाएंगे, चार?
उड़े पाँच छः ला लेंगे।
पाँच छः ला देते। ये नरम है पीछे, देख, किते गुस्सा करें। यहाँ पानी बड़िया वा गोरी में, ये देख कैसे बैठ रहा गोरी, ये देख।
नहीं, इधर तो ठीक है।
आगे तो ठीक है। ठीक है, करो लोड, फिर फोन कर देना, निकाल देंगे।
वो किधर गया?
वो आ रहा राजपुरे, पर्ची लेने गया। काम है कोई? लग गया भाई लोगो अपना, Amna bhangu 3630, ਭੰਗੂ ਫਾਰਮ, ਗੱਡੀ ਪਰ ਲਾ ਦਿਆ ਆਪਾਂ ਨੇ। ਚਲਾਂ ਬਾਈ ਆਪਾਂ ਆਪਣੇ ਟੂਰ ਪਰ, ਜਿੱਥੇ ਆਪਾਂ ਨੇ ਜਾਣਾ। ਅਮਰੂਦ ਦੇਂਗੀ ਇੱਕ ਮੈਨੂੰ। ਵੀਰ ਪਹੁੰਚ ਗਿਆ। ਹੌਲੈਂਡ ਪਰ ਵੀ ਲਾਣਾ ਤਾ ਸਟਿੱਕਰ, ਆ ਕੇ ਲਾਵੇਂਗੇ। ਪਹੁੰਚ ਗਏ ਬਾਈ ਚੀਕੇ ਵਰਕਸ਼ਾਪ ਮਾ।
ਟਰਾਲੀਆਂ ਦੇਖਣ ਆਏ ਆ ਬਾਈ, ਬਹੁਤ ਮਸ਼ਹੂਰ ਹੈ ਬੰਦਾ ਉਹ ਚੀਕੇ ਵਾਲਾ ਜਤਿੰਦਰ। ਲੈ ਗਿਆ ਉਹਦੇ 20 ਟਰਾਲੀਆਂ, ਘੱਟੋ ਘੱਟ 20 ਟਰਾਲੀਆਂ ਤਿਆਰ ਹੋਈ ਵੀਆਂ। ਚਾਹ ਪੀਵਾਂ ਬਾਈ, ਆਇਆ ਨੂੰ ਕਾਫੀ ਟਾਈਮ। ਅੰਦਰ ਲੈ ਚੱਲ ਵੀਰ। ਇੱਧਰ ਵੀ ਬਣੀ ਖੜੀਆਂ ਟਰਾਲੀਆਂ ਦੋ, ਬਾਕੀ ਪਿੱਛੇ ਦੇਖ ਕੇ ਆਏ ਆ ਵਰਕਸ਼ਾਪ ਸਾਰੀ। ਇਹ ਉਹ ਟੈਂਕਰ ਖੜਿਆ ਪਾਣੀ ਵਾਲਾ ਤਿਆਰ। ਜ਼ਿਆਦਾ ਤਕਰੀਬਨ ਬਾਈ ਤੂੜੀ ਵਾਲੀ ਟਰਾਲੀਆਂ ਬਣ ਰਹੀਆਂ। ਭਿੰਦਾ ਮੰਡੌਲੀ।
ਸਾਰਿਆਂ ਨੂੰ।
ਹੋਰ ਠੀਕ ਹੈ?
ਹਾਂ, ਵਧੀਆ, ਤੁਸੀਂ ਸੁਣਾਓ?
ਕਿੱਥੇ ਪਹੁੰਚ ਗਏ?
ਬਸ ਪਹੁੰਚ ਗਏ, ਠੀਕ ਹੈ ਬਾਈ।
ਠੀਕ ਹੈ, ਪਹੁੰਚ ਗਏ ਬਾਈ ਅੱਜ ਮੁੰਡੇ। ਕਰਾਂ ਬਾਈ ਧਮਾਕਾ, ਦੇਖੋ ਕਿਆ ਬਣਾ, ਫਿਰ ਦੱਸਾਂ ਤੁਹਾਨੂੰ। ਹੋ ਗਈ ਬਾਈ ਵਧਾਈਆਂ, ਸਾਈ ਹੋ ਗਈ ਆਪਣੀ ਟਰਾਲੀਆਂ ਕੀ। ਟਰਾਲੀਆਂ ਬਾਈ ਭਿੰਦੇ ਕੀ ਵੀ ਹੋ ਸਕਾਂ, ਜਤਿੰਦਰ ਕੀ ਵੀ ਹੋ ਸਕਾਂ, ਅਮਨ ਕੀ ਵੀ ਹੋ ਸਕਾਂ, ਵੇਚਣੇ ਵਾਲੀ ਵੀ ਹੋ ਸਕਾਂ। ਇਹੋ ਚੀਜ਼ ਕਾ ਬਾਈ ਡਿਫਰੈਂਸ ਹੈ ਵੀ ਟਰਾਲੀਆਂ ਹੈ ਕਿਸਕੀਆਂ, यो आने वाली वीडियो में पता लगेगा। ठीक है, ਸਾਈ ਹੋ ਗਈ ਬਾਈ ਆਪਣੀ ਬਾਊ ਜੀ ਗੱਲ। 12 ਤਰੀਕ ਨੂੰ ਟਰਾਲੀਆਂ ਮਿਲ ਜਾਏਗੀਆਂ, ਅੱਜ 6 ਤਰੀਕ ਹੈ। ਹੁਣ ਰਹਿ ਗਈ ਗੱਲ ਟਾਇਰਾਂ ਵਾਲੀ, ਵੀ ਟਾਇਰ ਨਵੇਂ ਦੇਣੇ ਆ ਜਾਂ ਪੁਰਾਣੇ ਦੇਣੇ ਆ। ਟਾਇਰ ਬਾਊ ਜੀ ਪਏ ਆ ਵਿਕਰਾਂਤ ਕੇ, ਉਹ ਟਾਇਰ ਹੈ ਮਤਲਬ ਆਪਣਾ 65,000 ਦਾ ਚਾਰ। ਟਰਾਲੀ ਬਣਵਾਈ ਹੈ ਬਈ ਜੋ ਚੀਜ਼ 12 6, ਵਿੱਚ ਆਪਾਂ ਨੇ ਪੈਪ ਵਾਲਾ ਲਵਾਇਆ, ਉੱਪਰ ਟੋਪੀ, ਐਨ ਹੈਵੀ ਡਿਊਟੀ ਟਰਾਲੀ ਬਣਵਾਈਆਂ। 5 mm ਦਾ ਲਵਾਇਆ ਫਰਸ਼, 12 ਗੇਜ ਕੀ ਲਵਾਈ ਹੈ ਚੱਦਰ ਟਾਟਾ ਬੋਕਾਰੋ ਕੀ, ਸੇਲ ਕਾ ਪਵਾਇਆ ਫਰਸ਼, ਕੰਪਨੀ ਦਾ ਸਮਾਨ ਲਵਾਇਆ ਬਾਈ। ਠੀਕ ਹੈ, ਬਾਕੀ ਆਪਾਂ ਵੀ ਰੋਜ਼ ਘੁੰਮਣੇ ਵਾਲੇ ਬੰਦੇ ਆ, ਕੋਈ ਐਡੀ ਗੱਲਬਾਤ ਨਹੀਂ ਹੈਗੀ ਵੀ ਆਪਾਂ ਲੁੱਟ ਜਾਏਂਗੇ। ਘੋੜੀਆਂ ਲਵਾਈਆਂ ਹੈਵੀ, ਹਿੱਸਾ ਪਵੇਗਾ ਬਾਈ 4 ਇੰਚੀ, ਹਿੱਸਾ ਤਿਆਰ ਹੋਇਆ ਪਿਆ। ਬੈਰਿੰਗ ਪਵੇਂਗੇ ਡਿਸਪੋਜ਼ਲ। ਇਹ ਟਰਾਲੀ ਹੋਈ ਖੜੀ ਹੈ ਤਿਆਰ, ਰੰਗ ਹੋਏਗਾ ਬਾਈ ਹਰਾ। ਸਤਿ ਸ੍ਰੀ ਅਕਾਲ ਬਾਊ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ? ਹੋ ਗਈਆਂ ਮੁਬਾਰਕਾਂ?
ਹਾਂ ਜੀ, ਹਾਂ ਜੀ।
ਹੋਰ ਜੀ?
ਸਭ ਠੀਕ ਠਾਕ ਜੀ।
ਨੰਬਰ ਜੀ ਆਪਣਾ?
ਨੰਬਰ 94160 73006।
73006।
ਰਜਿੰਦਰ ਗਰਗ ਜੀ।
ਰਜਿੰਦਰ ਗਰਗ।
ਹਾਂਜੀ, ਟਰੈਕਟਰ।
ਠੀਕ ਹੈ ਜੀ ਬਾਈ, ਜਰੂਰ ਪਹੁੰਚੋ ਅੰਕਲ ਜੀ ਕੋਲ, ਬਹੁਤ ਵਧੀਆ ਅੰਕਲ ਦਾ ਮਾਈਂਡ ਹੈ, ਐਨ ਓਕੇ ਦੀ ਰਿਪੋਰਟ ਹੈ। ਬਾਕੀ
ਠੀਕ ਹੈ ਜੀ।
ਪਰਿਵਾਰ ਸਭ?
ਬਹੁਤ ਵਧੀਆ।
ਬਾਊ ਜੀ ਬਣਾਉਂਦੇ ਨੂੰ ਜੀ ਆਪਾਂ ਨੂੰ ਕੋਈ 10 ਸਾਲ ਦੇ ਕਰੀਬ ਹੋ ਗਿਆ ਟਰਾਲੀ ਬਣਵਾਉਂਦਿਆਂ ਨੂੰ। ਬਹੁਤ ਮਤਲਬ ਚੰਗੇ ਸੁਭਾਅ ਕੇ ਇਨਸਾਨ ਹੈ ਬਾਊ ਜੀ, ਹੈ ਨਾ। ਲੋਕਡਾਊਨ ਕੇ ਵਿੱਚ ਟਰਾਲੀਆਂ ਲੈ ਗਏ ਤੇ ਆਪਾਂ ਬਣਵਾ ਕੇ, ਉੱਥੇ ਪਹਿਲਾਂ ਵੀ ਲੈ ਗਏ ਤੇ। ਹੋਰ ਬਾਊ ਜੀ?
ਹਾਂ,
ਠੀਕ ਹੈ ਜੀ, ਕਿਵੇਂ ਅੱਜ ਕੱਲ੍ਹ?
ਇਹ ਜਿਹੀ ਮਰਜ਼ੀ ਲਓ, 14 7, 15 7, 16 7।
ਠੀਕ ਹੈ ਜੀ।
ਹਰ ਟਰਾਲੀ ਤੁਹਾਨੂੰ ਹਾਜ਼ਰ ਮਿਲੂਗੀ, ਬਿਲਕੁਲ ਜਾਇਜ਼ ਰੇਟ, ਕੋਈ ਦਿੱਕਤ ਨਹੀਂ।
ਪਹਿਲਾਂ ਆਪਾਂ ਦੁਨੀਆ ਇਹਨਾਂ ਦੀ ਸਿੰਪਲ ਟਰਾਲੀਆਂ, ਪੂਰੀ ਮਤਲਬ ਮੋਡੀਫਿਕੇਸ਼ਨ ਵਾਲੀ ਟਰਾਲੀਆਂ ਲੱਗੀ। ਚਲੋ ਗੁਰੂ ਮਹਾਰਾਜ ਦੀ ਕਿਰਪਾ ਜੀ, ਹੈ ਨਾ।
ਧੰਨ ਧੰਨ ਕਰਾ ਰੱਖੀ ਹੈ ਦੇਖੋ।
ਪੂਰੀ ਐਨ ਪੂਰੀ ਚੀਪਾਂ ਚੂਪਾਂ ਲਾ ਕੇ ਐਨ ਦੇਖੋ ਸਾਰਾ ਉੱਪਰ, ਹੈ ਨਾ। ਬਹੁਤ ਵਧੀਆ। AK-47 ਲਾ ਕੇ ਲੋਗੋ ਲੂਗੋ, ਹੈ ਨਾ।
ਉਹੀ ਲੋਕ ਕਹੀ ਆ ਜਿਤਨਾ ਚੀਕਾ ਚੀਕਾ ਵੀ ਨਾ ਨਿਊ ਹੈ, ਉਹ ਜੇ ਕਹੇ ਜਾ ਲੋਹਾ ਦਾ ਸਾਹਮਣਾ ਬਣ ਰਿਹਾ।
ਜਤਿੰਦਰ ਜੀ ਸਾਡੇ ਕੋਲ ਕਾਫੀ ਟਾਈਮ ਤੋਂ ਆ ਰਹੇ ਨੇ।
ਹਾਂ ਜੀ।
2015 ਕੇ ਆ ਰਹੇ ਆ ਜੀ ਆਪਾਂ ਲਗਾਤਾਰ। ਮੈਂ ਕਹਿੰਦਾ ਵੀ 15 ਟਰਾਲੀਆਂ ਤਾਂ ਇਕੱਲੇ ਹਰਪਾਲਪੁਰ ਮਾ ਚਲੇ ਗਈਆਂ, ਜਿਹੜੀ ਹੋਰ ਰਿਸ਼ਤੇਦਾਰਾਂ ਨੂੰ, ਮਿੱਤਰ ਪਿਆਰਿਆਂ ਨੂੰ ਉਹ ਅਲੱਗ ਹੈ।
ਸਹੀ ਬਾਤ।
15 ਟਰਾਲੀਆਂ ਇਕੱਲੇ ਹਰਪਾਲਪੁਰ।
ਮੈਂ ਪਹਿਲੇ ਵਾਰੀ ਦੇਖਿਆ।
ਆਪਣੀ ਟਰਾਲੀ ਤੋਂ ਕੋਈ ਲਾਂਭਾ ਨਹੀਂ ਆਉਂਦਾ।
ਠੀਕ ਹੈ ਜੀ।
ਕਿਸੇ ਪ੍ਰਕਾਰ ਦੀ।
ਮਤਲਬ ਵਹਿਮੀ ਦੇ ਵਹਿਮੀ ਬੰਦੇ ਵੀ ਟਰਾਲੀਆਂ ਲੈ ਗਏ ਉਰੇ ਹਰਪਾਲਪੁਰ ਕੇ।
ਹਾਂ, ਅਮਰੀਕ ਸਿੰਘ ਵਰਗੇ।
ਹਾਂ, ਬਹੁਤ ਮਤਲਬ ਮਾੜੀ ਚੀਜ਼ ਨਹੀਂ ਖਰੀਦਦੇ ਯਾਰ, ਮਤਲਬ ਉਹ ਵੀ ਉਰੇ ਦੇ ਟਰਾਲੀਆਂ ਲੈ ਗਏ। ਉਹਨਾਂ ਨੇ ਪਿੱਛੇ ਜੇ ਟਰਾਲੀਆਂ ਬਣਵਾਈ ਸੀ ਉਰੇ ਦੇ, ਉਹ ਵਾਪਸ ਕਰਕੇ ਦੁਬਾਰੇ ਉਰੇ ਲੈ ਕੇ ਗਏ।
ਦੇਖੋ ਜੀ, ਗਾਹਕ ਦਾ ਮਨ ਖੁਸ਼ ਹੋਣਾ ਚਾਹੀਦਾ।
ਹਾਂ ਜੀ, ਹਾਂ।
ਤਾਂ ਹੀ ਸਾਨੂੰ ਟਰਾਲੀ ਵੇਚਣ ਦਾ ਫਾਇਦਾ, ਨਹੀਂ ਕੋਈ ਫਾਇਦਾ
ਨਾ। ਠੀਕ ਹੈ ਜੀ।
ਸਹੀ ਬਾਤ।
ਠੀਕ ਹੈ ਬਾਊ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਆ ਗਏ ਬਾਈ ਚੀਕੇ ਤੇ, ਟਰਾਲੀ ਲਿਆਏ ਆ ਘਰਾਂ, ਖੇਤ ਮਾ ਭਰੀ ਖੜੀ ਤੀ, ਇੱਥੇ ਆਪਾਂ ਨੇ ਸਵੇਰੇ ਲਾਈ ਤੀ। ਉਸ ਤੋਂ ਬਾਅਦ ਆਪਣੇ ਬੰਦਿਆਂ ਨੇ ਸੜਕ ਪਰ ਚੜ੍ਹਾ ਦੀ ਤੀ ਧਿਆਨੇ ਨੇ, ਹਰਰਾਮ ਨੇ। ਲੋਡ ਹੋਈ ਵੀ ਤੀ, ਰੱਸਾ ਮਾਰ ਲਿਆ ਏ। ਹਾਂਜੀ ਚਾਚਾ ਜੀ, ਹੋਰ ਠੀਕ ਹੈ? ਠੰਡ ਕਿੰਨੀ ਕੁ ਹੈ?
ਬਹੁਤ ਠੰਡ ਹੈ।
ਸੀਤ ਲਹਿਰ ਚੱਲ ਰਹੀ ਹੈ, ਠੰਡੀ ਹਵਾ। ਇਹ ਟਰੈਕਟਰ ਵੀ ਗਿਆ ਉਹਦਾ 852 ਘਨੌਰ ਲਾਈਟਾਂ ਕਰਾਉਣ, ਹੋਰ ਕੰਮ ਕਾਰ ਦਾ ਇਸਕਾ। ਇਹ ਟਰਾਲੀ ਵੀ ਜੋੜ ਕੇ ਪਿੱਛੇ ਕਰੀ ਹੈ, ਪਹਿਲਾਂ ਖਾਸੀ ਅੱਗੇ ਤੀ। ਨੇ ਲਾਈਟਾਂ ਲੱਗੀਆਂ ਨਵੀਆਂ, ਦਿਖ ਨਹੀਂ ਰਹੀਆਂ। ਘਨੌਰ ਤੇ ਲਾਈਟਾਂ ਕਰਾ ਕੇ ਲਿਆਏ ਆ ਇਸਕੀਆਂ। ਜੋ ਪੱਤੀ ਲਾਈ ਹੈ ਨਵੀਂ, ਦੋ ਲਾਈਟਾਂ ਲਾਈਆਂ ਨਵੀਆਂ। ਇਸਕੇ ਕਲੰਪ ਬਣਾਏ ਤੇ ਪੱਤੀਆਂ ਲਾਈਟਾਂ ਕੇ ਟੁੱਟ ਗਏ ਤੇ ਨੇ। ਇਹ ਟਰਾਲੀ ਪਿੱਛੇ ਕਰੀ ਹੈ ਬਾਈ, ਖਾਸੀ ਅੱਗੇ ਖੜੀ ਤੀ, ਫਿਰ ਉਹ ਟਰਾਲੀ ਨਹੀਂ ਮੁੜੇ ਤੀ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ। ਧੰਨਵਾਦ ਜੀ ਵੀਡੀਓ ਦੇਖਣ ਲਈ।